ਜਦੋਂ ਸਾਨੂੰ ਪਤਾ ਲੱਗਾ ਵਾ ਸਵੇਰੇ ਸੱਤ ਵੱਜ ਕੇ ਕੋਈ ਪੰਜ ਸੱਤ ਮਿੰਟ 'ਤੇ, ਤੇ ਸਾਨੂੰ ਬੜਾ ਇੱਕ ਰਾਹਤ ਜਿਹੀ ਮਿਲੀ ਆ ਕਿ ਵਧੀਆ ਹੋਇਆ। ਅਤੇ ਜਿਹੜੀ ਸਾਡੇ ਮਨ ਦੇ ਵਿੱਚ ਇੱਕ ਹੈਗਾ ਸੀ ਵੀ ਉਹਦੇ ਜਿਹੜਾ ਸਰੂਪ ਕਿੱਦਾਂ ਦਾ ਹੋਊਗਾ, ਉਹ ਵੇਖ ਕੇ ਸਾਨੂੰ ਬੜਾ ਵਧੀਆ ਲੱਗਾ ਕਿ ਚਲੋ ਸਿੱਖੀ ਸਰੂਪ ਦੇ ਵਿੱਚ ਆ। ਬਾਕੀ ਤਾਂ ਚਲੋ ਜਿਹੜਾ ਕਾਨੂੰਨੀ ਲੜਾਈ ਆ ਉਹ ਤਾਂ ਬਾਅਦ 'ਚ ਹੀ ਆ, ਕੀ ਫੈਸਲਾ ਹੁੰਦਾ ਕੀ ਉਹ ਬਾਅਦ ਦੀ ਗੱਲ ਆ, ਪਰ ਇਹਦੇ 'ਤੇ ਸਾਨੂੰ ਤਸੱਲੀ ਹੋਈ ਆ ਵੀ ਠੀਕ ਆ।
ਤੁਹਾਡੇ ਵੱਲੋਂ ਮਿਲਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾਵੇਗੀ?
ਬਿਲਕੁਲ ਜ਼ਰੂਰ ਪਰਿਵਾਰਕ ਮੈਂਬਰ ਅਸੀਂ ਜਾਵਾਂਗੇ ਮਿਲਣ। ਮੈਂ ਤਾਂ ਆਪਣੇ ਬ੍ਰਦਰ ਨੂੰ ਮਿਲਣ ਜਾਣਾ ਸੀ, ਹਰਜੀਤ ਸਿੰਘ ਨੂੰ, ਅਤੇ ਅਸੀਂ ਤਾਂ ਉਹੀ ਵੇਖ ਰਹੇ ਹਾਂ ਕਿ ਉਹਨਾਂ ਦਾ ਪਤਾ ਸਾਨੂੰ ਲੱਗੇ ਕਿ ਉਹਨਾਂ ਨੂੰ ਕਿਹੜੀ ਚੀਜ਼ ਉੱਥੇ ਮਿਲ ਸਕਦੀ ਆ ਅਤੇ ਕਿਹੜੀ ਇੱਥੋਂ ਲੈ ਕੇ ਜਾਈਏ ਅਤੇ ਉਹ ਉਹਨਾਂ ਨੂੰ ਸੌਖੇ ਤਰੀਕੇ ਨਾਲ ਮਿਲੇ ਜਾਂ ਕਿਹੜੀ ਚੀਜ਼ ਦੀ ਲੋੜ ਆ। ਅਤੇ ਉਹ ਅਸੀਂ ਅਜੇ ਇਹ ਸਲਾਹ ਗਿਣਤੀ ਕਰ ਹੀ ਰਹੇ ਹਾਂ ਕਿ ਚਲੋ ਇਹ ਵੀ ਹੋ ਗਿਆ, ਹੁਣ ਇਹਦੇ ਵੀ ਨਾਲ ਉਹਦੇ ਬਾਕੀ ਸਾਰੇ ਪਰਿਵਾਰਕ ਮੈਂਬਰ ਕੋਸ਼ਿਸ਼ ਕਰਾਂਗੇ ਇੱਕ ਦੋ ਜਾਣੇ ਜਾ ਕੇ ਮਿਲ ਕੇ ਆਈਏ।
ਜਿਵੇਂ ਪਹਿਲਾਂ ਅਫਵਾਹਾਂ ਉੱਡਦੀਆਂ ਸੀ ਕਿ ਉਹਨਾਂ ਨੇ ਕੇਸ ਕਤਲ ਕਰਵਾ ਦਿੱਤੇ, ਜੇ ਕਈ ਸੀਸੀਟੀਵੀ ਫੁਟੇਜ ਵਗੈਰਾ ਵੀ ਸਾਹਮਣੇ ਆਏ, ਉਸ ਨੂੰ ਅਹ, ਲੱਗੇ ਅੱਜ ਜਿਵੇਂ ਸਰੈਂਡਰ ਹੋਏ ਨੇ, ਸਿੱਖੀ ਸਰੂਪ ਦੇ ਵਿੱਚ ਨੇ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਨਹੀਂ, ਉਹ ਸਾਨੂੰ ਬੜਾ ਜਿਹੜੀਆਂ ਉਹ ਪਹਿਲੀਆਂ ਤਸਵੀਰਾਂ ਵੇਖਣ 'ਤੇ ਜਾਂ ਦੱਸਣ 'ਤੇ ਸਾਨੂੰ ਬੜਾ ਦੁੱਖ ਹੁੰਦਾ ਸੀ, ਹਰ ਰੋਜ਼ ਉਹ ਵੇਖ ਕੇ ਸਾਨੂੰ ਜਿਹੜਾ ਗੁਰੂ 'ਤੇ ਭਰੋਸਾ ਹੋਰ ਵਧਿਆ ਕਿ ਉਹ ਵਾਹਿਗੁਰੂ ਬੜਾ ਬੇਅੰਤ ਵਾ, ਉਹ ਜੇ ਕਿਸੇ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਦਾ ਤਾਂ ਫਿਰ ਕੁਝ ਨਹੀਂ ਹੁੰਦਾ, ਠੀਕ ਠਾਕ ਹੁੰਦਾ।
ਭਾਈ ਸਾਹਿਬ ਵੱਲੋਂ ਅੱਜ ਸੰਗਤਾਂ ਨੂੰ ਸੰਬੋਧਨ ਹੋ ਕੇ ਕਿਹਾ ਗਿਆ ਕਿ ਜਿਵੇਂ ਖਾਲਸਾ ਵਹੀਰ ਜਿਹੜੀ ਆ ਚਲਾਈ ਜਾਵੇਗੀ, ਅਹ ਅੰਮ੍ਰਿਤ ਜਿਹੜਾ ਵਾ ਜਿਵੇਂ ਪਹਿਲਾਂ ਛਕਾਇਆ ਜਾਂਦਾ ਸੀ, ਬਾਅਦ ਵਿੱਚ ਵੀ ਇਸ ਤਰ੍ਹਾਂ ਹੀ ਅਹ ਚੱਲੇਗਾ। ਕੀ ਉਸ ਤੇ ਪਰਿਵਾਰ ਸਾਥ ਦੇਵੇਗਾ?
ਦੇਖੋ ਜੀ, ਪਰਿਵਾਰ ਜਿੱਦਾਂ ਦਾ ਪੰਜਾਬ ਦੇ ਵਾਸਤੇ ਕੋਈ ਪੰਜਾਬ ਦਾ ਹਿਤੈਸ਼ੀ ਕੋਈ ਕਿਸੇ ਕਿਸਮ ਦਾ ਪ੍ਰੋਗਰਾਮ ਸ਼ੁਰੂ ਕਰੇਗਾ ਤਾਂ ਅਸੀਂ ਬਣਦਾ ਯੋਗਦਾਨ ਪਾਵਾਂਗੇ। ਇੱਥੇ ਭਾਈ ਰਾਮ ਸਿੰਘ ਕੱਲ੍ਹ ਆਏ ਸੀਗੇ, ਦਮਦਮੀ ਟਕਸਾਲ ਦੇ ਜਿਹੜੇ ਸੰਗਵਾਂ ਵਾਲੇ ਆ, ਅਤੇ ਉਹ ਆਪ ਹੀ ਕਹਿ ਰਹੇ ਸੀਗੇ ਕਿ ਅਸੀਂ ਸ਼ੁਰੂ ਕਰਾਂਗੇ ਜਿਹੜੀ ਆ ਖਾਲਸਾ ਵੀ। ਦੇਖੋ ਜੋ ਵੀ ਕਰੇ ਤਾਂ ਇਹੋ ਜਿਹੇ ਕੋਈ ਮੇਨ ਬੰਦੇ ਹੀ ਕਰ ਸਕਦੇ, ਅਤੇ ਐਡਾ ਵੱਡਾ ਜਿਹੜਾ ਕਾਰਜ ਆ ਉਹ ਤਾਂ ਸਾਡੇ ਵੱਸ ਦੀ ਤਾਂ ਹੈ ਨਹੀਂ ਗੱਲ। ਅਸੀਂ ਤਾਂ ਸਹਿਯੋਗ ਦੇ ਸਕਦੇ ਜਿੱਦਾਂ ਦਾ ਸਾਡੇ ਕੋਲ ਹੋਊਗਾ। ਅਤੇ ਅਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ 'ਚ ਫਸੇ, ਅਸੀਂ ਤਾਂ ਕਹਿੰਦੇ ਹਾਂ ਕਿ ਵਾਹਿਗੁਰੂ ਕਰੇ ਉਹ ਗੁਰੂ ਵਾਲੇ ਬਣਨ ਅਤੇ ਆਪਣੇ ਪਰਿਵਾਰ ਦਾ ਉਹਦੀ ਤਰੱਕੀ, ਪੰਜਾਬ ਦੀ ਤਰੱਕੀ ਤਾਂ ਹੀ ਹੋ ਸਕਦੀ।
ਠੀਕ ਹੈ।